ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਬੀਬਾ ਅਮਨਦੀਪ ਕੌਰ ਹੈ ਨਾ, ਥਾਰ ਵਾਲੀ ਮਸ਼ਹੂਰ ਹੋ ਗਈ ਉਹ, ਤੇ ਉਹਦਾ ਜਿਹੜਾ ਕਿਰਦਾਰ ਹੈ, ਜਿਹੜਾ ਕਰੈਕਟਰ ਹੈ ਨਾ, ਤੇ ਉਹਦੇ ਤੇ ਸ਼ੱਕ ਪੈਂਦਾ ਲੋਕਾਂ ਨੂੰ। ਵੈਸੇ ਮੈਂ ਔਰਤ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਨਾ ਕਦੇ ਵਰਤੀ ਹੈ, ਨਾ ਵਰਤਣੀ। ਤੇ ਪਰ ਇੱਕ ਗੱਲ ਕਹਿ ਕੇ ਬੜਾ ਕੁਛ ਉਹਦੇ ਵਿੱਚ ਤੁਸੀਂ ਲੱਭ ਲੈਣਾ। ਸੇਮ ਡਿੱਟੋ ਕਾਪੀ ਹੈ ਅਮਨਦੀਪ ਕੌਰ ਥਾਰ ਵਾਲੀ ਤੇ ਹਨੀਪ੍ਰੀਤ, ਜਿਹੜੀ ਮੂੰਹ ਬੋਲੀ ਧੀ ਸੀ ਬਲਾਤਕਾਰੀ ਰਾਮ ਰਹੀਮ ਦੀ, ਤੇ ਉਦਾਂ ਦੀ ਕੋਈ ਗੱਲਬਾਤ ਇਹ ਹੈਗੀ ਆ। ਅੱਛਾ, ਜਦੋਂ ਉਹਦੀ ਗ੍ਰਿਫਤਾਰੀ ਹੁੰਦੀ ਆ ਨਾ, ਅਰੈਸਟ ਇੰਗਲਿਸ਼ ਵਿੱਚ ਬੋਲੀਏ ਥੋੜ੍ਹਾ ਜਿਹਾ ਪਤਾ ਲੱਗੇ ਵੀ ਪੁਲਿਸ ਨੇ ਫੜੀ ਹੈ ਬੀਬੀ, ਉਹ ਕਿੱਥੋਂ ਹੋਈ ਹੈ? ਅਫਸਾਨਾ ਖਾਨ ਦੇ ਘਰੋਂ। ਹੁਣ ਸ਼ਿਕੰਜਾ ਜਿਹੜਾ ਹੈ ਅਫਸਾਨਾ ਖਾਨ ਤੇ ਵੀ ਕੱਸਿਆ ਜਾਣਾ। ਅੱਜ ਜਿਵੇਂ ਮੀਡੀਆ ਵਾਲੇ ਕਹਿੰਦੇ, ਸੂਤਰ ਕਹਿੰਦੇ ਆ, ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਸਾਨੂੰ। ਦੋ ਤਿੰਨ ਬੀਬੀਆਂ ਬੜਾ ਜ਼ੋਰ ਲਾ ਕੇ ਬੋਲਦੀਆਂ ਹੁੰਦੀਆਂ ਨੇ, ਆ ਥਾਰ ਵਾਲੀ ਫੜ ਲਈ ਜੇ, ਤੇ ਪੁਲਿਸ ਗਈ ਕੋਠੀ ਦੇ ਘਰ। ਐਂ ਵੀ ਨਹੀਂ ਕਹਿੰਦੇ ਵੀ ਥਾਰ ਵਾਲੀ ਬੀਬੀ ਦੇ ਘਰ, ਕੋਠੀ ਦੇ ਘਰ, ਜਿਹੜੀ ਕੋਠੀ ਦੇ ਮੂਹਰੇ ਗਈ। ਕਹਿ ਜਾਂਦੇ ਕਈ ਵਾਰੀ ਜ਼ਬਾਨ ਜਿਹੜੀ ਆ ਫਿਰ ਏਦਾਂ ਹੀ ਹੁੰਦੀ ਹੈ। ਤੇ ਉਹ ਜਿਹੜੀ ਬੀਬੀ ਹੈ ਥਾਰ ਵਾਲੀ, ਭਰਤੀ ਕੀਤੀ ਸੀ ਬਾਦਲ ਪਰਿਵਾਰ ਨੇ। ਤੇ ਮੈਂ ਉਸ ਤਰੀਕੇ ਨਾਲ ਨਹੀਂ ਕਹਿੰਦਾ, ਜਿਹੜੇ ਬਾਦਲਾਂ ਦੇ ਹੋਟਲ ਨੇ ਕਾਫੀ ਮਹਿੰਗੇ ਨੇ, ਕਹਿੰਦੇ ਉੱਥੇ ਹੀ ਬੀਬੀ ਦਾ ਆਉਣਾ ਜਾਣਾ ਸੀਗਾ। ਉਹ ਜਿਵੇਂ ਦੁਆਬੇ ਵਾਲੇ ਕਹਿੰਦੇ ਸੀਗਾ ਉਹਨਾਂ ਹੋਟਲਾਂ ਵਿੱਚ ਵੀ। ਤੇ ਫੇਰ ਬੀਬੀ ਦੀ ਐਂਟਰੀ ਸਿੱਧੂ ਮੂਸੇਵਾਲੇ ਦੇ ਘਰ ਵੀ ਕਰਵਾਈ। ਕਰਵਾਈ ਕੀ, ਡਿਊਟੀ ਲੱਗ ਗਈ ਸੀ ਉੱਥੇ। ਤੇ ਉੱਥੇ ਹਰਕਤਾਂ ਠੀਕ ਨਹੀਂ ਸੀ, ਅਗਲੇ ਨੇ ਸ਼ਿਕਾਇਤ ਕੀਤੀ ਹੋਣੀ ਆ ਤੇ ਉੱਥੋਂ ਚੇਂਜ ਕਰਤੀ। ਫਿਰ ਬੀਬੀ ਦੀ ਲਾਈਫ ਜਿਹੜੀ ਆ ਉਹ ਲਗਜ਼ਰੀ ਕਿੱਦਾਂ ਬਣੀ? ਕਿਉਂਕਿ ਸਿੱਧੂ ਮੂਸੇਵਾਲੇ ਦਾ ਉੱਠਣਾ ਬਹਿਣਾ, ਉਹਦੀ ਜਿਹੜੀ ਲਾਈਫ ਸਟਾਈਲ ਲਗਜ਼ਰੀ ਲਾਈਫ ਸੀ, ਉਹ ਦੇਖੀ ਵੀ ਕਿੱਦਾਂ ਅੱਗੇ ਪਿੱਛੇ ਬਾਊਂਸਰ ਘੁੰਮਦੇ ਨੇ, ਕਿੱਦਾਂ ਵੱਡੀਆਂ ਵੱਡੀਆਂ ਸਿੰਗਰਾਂ, ਵੱਡੀਆਂ ਵੱਡੀਆਂ ਐਕਟਰਾਂ ਫੋਨ ਕਰਦੀਆਂ ਨੇ। ਫਿਰ ਬੀਬੀ ਨੂੰ ਵੀ ਥੋੜ੍ਹੀ ਜਿਹੀ ਬੇਚੈਨੀ ਹੋਈ ਵੀ ਸ਼ਾਇਦ ਏਦਾਂ ਮੈਂ ਵੀ ਕੁਛ ਕਰਾਂ।
ਕਿਉਂਕਿ ਉਹ ਕੋਈ ਕਲਾਕਾਰੀ ਤਾਂ ਅੰਦਰ ਹੈ ਨਹੀਂ ਸੀ ਵੀ ਗਾ ਕੇ ਮਸ਼ਹੂਰ ਹੋ ਜੋ ਜਾਂ ਫਿਲਮਾਂ ਵਿੱਚ ਚਲੇ ਜਾਓ। ਫੇਰ ਸੋਚਿਆ ਹੋਣਾ ਵੀ ਕੋਈ ਐਸਾ ਵਪਾਰ ਕਰੀਏ ਜਿਹਦੇ ਨਾਲ ਪੈਸਾ ਧੜਾ ਧੜ ਆਵੇ, ਨੋਟ ਗਿਣੇ ਨਾ ਜਾਣ। ਜਿਵੇਂ ਕਹਿੰਦੇ ਨਹੀਂ ਹੁੰਦੇ ਫੁਕਰੇ, ਸਾਡੇ ਤਾਂ ਕਹਿੰਦੇ ਇੰਨੇ ਨੋਟ ਨੇ ਬੱਕਰੀ ਨਹੀਂ ਖਾਂਦੀ। ਬੱਕਰੀ ਨੋਟ ਕਿਉਂ ਖਾਊ? ਤੁਸੀਂ ਪਸ਼ੂਆਂ ਨੂੰ ਸੁੱਟ ਦਿਓ ਪੰਡਾਂ ਦੀਆਂ ਪੰਡਾਂ, ਪਸ਼ੂ ਪੱਠੇ ਖਾਣਗੇ। ਕਿਉਂ ਖਾਣਗੇ ਪਸ਼ੂ ਨੋਟ? ਇਹ ਕਹਾਵਤਾਂ ਬਣਾਉਣ ਵਾਲਿਆਂ ਦੇ ਛਿੱਤਰਾਂ ਦੀ ਲੋੜ ਸੀ, ਕਿਉਂਕਿ ਮਿਲਿਆ ਨਹੀਂ, ਨਾ ਬਣਾਉਂਦੇ। ਤੇ ਫਿਰ ਬੀਬੀ ਨੇ ਸੋਚਿਆ ਵੀ ਆਹ ਕਿੱਤਾ ਜਿਹੜਾ ਹੈ ਚਿੱਟੇ ਵਾਲਾ, ਇਹ ਵਧੀਆ। ਅੱਛਾ, ਕੱਪੜੇ ਭਾਵੇਂ ਕਾਲੇ ਪਾ ਲਓ, ਨਾਂ ਹੀ ਚਿੱਟਾ ਹੈ, ਪਰ ਜਦੋਂ ਫੜੀ ਗਈ ਫਿਰ ਕਾਲੀਆਂ ਕਰਤੂਤਾਂ। ਤੁਹਾਨੂੰ ਪਤਾ ਇਸ ਗੱਲ ਦਾ, ਜਦੋਂ ਹਨੀਪ੍ਰੀਤ ਅਰੈਸਟ ਹੋਈ ਹੈ, ਫੜੀ ਹੈ ਪੁਲਿਸ ਨੇ, ਕਾਫੀ ਦਿਨ ਉਹ ਘੁੰਮਦੀ ਘੁਮਾਉਂਦੀ ਰਹੀ। ਕੁਝ ਕਾਂਗਰਸੀ ਮੰਤਰੀ ਵਿੱਚ ਆਉਂਦੇ ਸੀ, ਉਹਨਾਂ ਦੇ ਬੰਗਲਿਆਂ ਵਿੱਚ ਰਾਤਾਂ ਕੱਟਦੀ ਰਹੀ। ਹੁਣ ਭਲੇ ਮਾਨਸ ਤਾਂ ਉਹ ਵੀ ਨਹੀਂ ਹੋਣੇ ਜਿਹੜੇ ਰਾਤ ਕਟਾਉਂਦੇ ਸੀ ਵੀ ਹਨੀਪ੍ਰੀਤ ਨੂੰ। ਇਹ ਗੱਲਾਂ ਤਾਂ ਮੈਂ ਕਹਿ ਦਿਆਂ ਨਾ ਕਹਿ ਦਿਆਂ, ਲੋਕ ਤਾਂ ਫਿਰ ਤੁਹਾਨੂੰ ਪਤਾ ਹੈ ਲੱਭ ਹੀ ਲੈਂਦੇ ਹੁੰਦੇ ਆ ਕੁਛ ਨਾ ਕੁਛ। ਉਹ ਜਿਵੇਂ ਕਹਿੰਦੇ ਆ, ਗਿਆਨੀ ਜੀ ਦਾਲ 'ਚ ਕਾਲਾ ਨਹੀਂ ਹੈਗਾ, ਦਾਲ ਸਾਰੀ ਕਾਲੀ ਲੱਗਦੀ ਹੈ। ਇਹ ਸਹੀ ਹੈ, ਪਰ ਇੱਕ ਗੱਲ ਧੰਨਵਾਦ ਕਰਨ ਲਈ ਬੋਲਣੀ ਹੈ ਮੁੱਖ ਮੰਤਰੀ ਸਾਹਿਬ ਦਾ। ਦੇਖੋ 73 74 ਸਾਲ ਵਿੱਚ ਕੀ ਹੋਇਆ ਉਹ ਸਭ ਨੂੰ ਪਤਾ ਹੈ, ਪਰ 3 ਕੁ ਸਾਲਾਂ ਵਿੱਚ ਮੁੱਖ ਮੰਤਰੀ ਸਾਹਿਬ ਨੇ, ਭਾਵੇਂ ਹਾਲਾਂਕਿ ਕਈ ਬੰਦੇ ਕਹਿੰਦੇ ਚੁਟਕਲੇ ਨੇ ਜੀ, ਨਾਟਕਬਾਜ਼ੀ ਹੈ। ਮੈਂ ਅੱਜ ਜਿਹੜੇ ਧਰਮਵੀਰ ਗਾਂਧੀ ਨੇ ਪਟਿਆਲਾ ਤੋਂ ਐਮਪੀ ਕਾਂਗਰਸ ਦੇ, ਉਹਨਾਂ ਦੀ ਇੱਕ ਇੰਟਰਵਿਊ ਸੁਣੀ। ਉਹ ਕਹਿੰਦੇ ਇਹਨਾਂ ਦੇ ਐਮਐਲਏ ਵੀ ਨਸ਼ਾ ਵੇਚਦੇ ਨੇ, ਸ਼ਾਇਦ ਇੱਦਾਂ ਦੀ ਗੱਲ ਕੋਈ ਕੀਤੀ ਸੀ ਉਹਨੇ, ਪਰ ਚਲੋ ਕੋਈ ਨਹੀਂ, ਧੰਨਵਾਦ ਤਾਂ ਅਸੀਂ ਉਹਦਾ ਕਰਨਾ ਜਿਹਨੇ ਆਪਣਾ ਮੁੰਡਾ ਵਿਆਹਿਆ ਹੋਵੇ, ਵਧਾਈਆਂ ਉਹਨੂੰ ਦੇਣੀਆਂ ਹੁੰਦੀਆਂ ਨੇ, ਜਾਂ ਜਿਹਦੇ ਘਰ ਬੱਚਾ ਜੰਮਿਆ ਹੋਵੇ ਨਿੰਮ ਉਹਦੇ ਘਰ ਵੱਜਦਾ, ਵਧਾਈ ਤਾਂ ਦੇਣੀ ਉਹਨੂੰ ਹੁੰਦੀ ਹੈ ਨਾ। ਜਿਨ੍ਹਾਂ ਨੇ ਇਹ ਕਾਰਜ ਕੀਤਾ, ਬੀਬੀ ਨੂੰ ਦੁਬਾਰਾ ਅਰੈਸਟ ਕੀਤਾ, ਧੰਨਵਾਦ ਤਾਂ ਉਹਨਾਂ ਦਾ ਕਰਨਾ ਆਪਾਂ। ਪਰ ਹੁਣ ਤਾਰਾਂ ਜੋੜੀ ਚੱਲਿਓ। ਮੈਂ ਕੱਲ੍ਹ ਵੀ ਕਿਹਾ ਸੀ ਵੀ ਕੱਲੀ ਥਾਰ ਨਹੀਂ ਘੁੰਮਦੀ ਸੀ, ਬੁਲਟ ਵੀ ਘੁੰਮਦਾ ਸੀ ਤੇ ਆਡੀ ਵੀ ਘੁੰਮਦੀ ਸੀ ਕਾਲੇ ਸ਼ੀਸ਼ਿਆਂ ਵਾਲੀ। ਤੇ ਆਡੀ ਦਾ ਰੂਟ ਕੀ ਸੀਗਾ? ਬਠਿੰਡੇ ਤੋਂ ਬਾਦਲ ਨੂੰ ਜਾਂਦੀ ਹੈ ਤੇ ਜਾਂ ਚੱਕ ਫਤਿਹ ਸਿੰਘ ਨੂੰ ਜਾਂਦੀ ਹੈ ਤੇ ਜਾਂ ਫਿਰ ਅਫਸਾਨਾ, ਸੱਚ ਉਹ ਤਾਂ ਬਾਦਲ ਪਿੰਡ ਹੀ ਹੈ, ਜਾਂ ਸੱਚ ਸਲੂਨ ਤੇ ਜਾਂਦੀ ਹੈ। ਸਲੂਨ ਤੇ ਗਾਹਕ ਵਧੀਆ ਲੱਗੇ ਹੁੰਦੇ ਕਿ ਕੋਈ ਸ਼ੱਕ ਨਹੀਂ ਕੋਈ ਕਰਦਾ।
ਬਿਊਟੀ ਪਾਰਲਰ ਤੇ ਗਈ ਘਰ ਵਾਲੀ ਨੂੰ ਕੀ ਬਾਹਰ ਖੜ੍ਹਾ ਪਛਾਣਦਾ? ਉਹ ਕਹਿੰਦੇ ਕੋਈ ਬੰਦਾ ਲੈ ਗਿਆ ਆਪਣੇ ਘਰ ਵਾਲੀ ਨੂੰ ਬਿਊਟੀ ਪਾਰਲਰ ਤੇ, ਉਹਨੂੰ ਕਹਿੰਦੀ ਤੂੰ ਬਾਹਰ ਖੜ੍ਹ 5 ਕੁ ਮਿੰਟ, ਮੈਂ ਆਈ। ਉਹ 15 ਮਿੰਟਾਂ ਬਾਅਦ ਆਈ, ਕਹਿੰਦੀ ਚਲੋ ਜਨਾਬ ਚੱਲੀਏ। ਉਹ ਕਹਿੰਦਾ ਮੇਰੇ ਘਰ ਵਾਲੀ ਆ ਗਈ, ਮੇਰੇ ਛਿੱਤਰ ਪਵਾਏਂਗੀ। ਕਹਿੰਦੀ ਮੈਂ ਤੇਰੇ ਘਰ ਵਾਲੀ ਆ। ਹੁਣ ਕਹਿੰਦੀ ਲਿਪ ਪੋਚ ਕੇ ਆਈ ਆ ਮੈਂ ਅੰਦਰੋਂ, ਤੈਨੂੰ ਤੂੰ ਪਛਾਣ ਨਹੀਂ ਸਕਿਆ। ਉੱਥੇ ਪਹਿਚਾਣ ਵੀ ਨਹੀਂ ਹੁੰਦੀ ਬਹੁਤਿਆਂ ਦੀ, ਕਿਉਂਕਿ ਉਹ ਕਿਹੜਾ ਕਿਲੋਆਂ 'ਚ ਹੁੰਦਾ। ਸੀਖਾਂ ਵਾਲੇ ਡੱਬੇ 'ਚ ਹੀ 4-5 ਗ੍ਰਾਮ ਪੈ ਜਾਂਦਾ, 10 ਗ੍ਰਾਮ ਪੈਂਦਾ ਉਹ। ਮੋਬਾਈਲ ਵਾਲੇ ਆਹ ਜਿਹੜਾ ਮੋਬਾਈਲ ਨਹੀਂ, ਇਹਦੇ ਵਿੱਚ ਹੀ ਪੈ ਜਾਂਦਾ 10 ਗ੍ਰਾਮ ਦਾ ਜੇ ਪਾਉਣਾ ਹੋਵੇ। ਉੱਥੇ ਗਾਹਕ ਵਧੀਆ ਹੁੰਦੇ ਆ। ਉਹ ਜਿਹੜੀ ਬੀਬੀ ਨਹੀਂ ਰਫਤਾਰ ਕੌਰ, ਜਿਹੜੀ ਅਫਸਾਨਾ ਦੀ ਭੈਣ ਹੈ, ਉਹ ਨਾ ਮੈਨੂੰ ਤਾਂ ਕਹਿੰਦੀ ਉਹ ਸਲੂਨ ਤੇ ਮਿਲਦੀ ਹੁੰਦੀ, 1.5 ਕੁ ਸਾਲ ਹੋਇਆ। ਅੱਛਾ, ਉਹਨੇ ਸਫਾਈ ਵਧੀਆ ਢੰਗ ਨਾਲ ਦਿੱਤੀ। ਕਹਿੰਦੀ ਅਫਸਾਨਾ ਨਾਲ ਕੋਈ ਲਾਗਾ ਦੇਗਾ ਨਹੀਂ, ਉਹ ਤਾਂ ਮੇਰੀ ਫਰੈਂਡ ਸੀ। ਅੱਛਾ, ਜਿਹੜੀ ਉਹ ਬੀਬੀ ਰਫਤਾਰ ਕੌਰ ਅਫਸਾਨਾ ਦੀ ਭੈਣ ਜਿਹੜੀ ਹੈ, 4-5 ਤੋਲੇ ਦਾ ਸੋਨਾ ਉਹਦੇ ਵੀ ਪਾਇਆ ਹੋਇਆ। ਇਹ ਉਹੀ ਨੇ, ਸਾਡੀ ਮਾਂ ਭਾਂਡੇ ਵੇਚ ਮਾਂਜਦੀ ਸੀ ਲੋਕਾਂ ਦੇ, ਗੋਹਾ ਕੂੜਾ ਕਰਦੀ ਸੀ, ਅਸੀਂ ਗੁਰਦੁਆਰੇ ਲਿਆ ਕੇ ਰੋਟੀਆਂ ਖਾਂਦੇ ਸੀ, ਤੇ ਹੁਣ ਚਿੱਟੇ ਦੇ ਵਿੱਚੋਂ ਵੀ ਗੱਫਾ ਮਿਲਦਾ ਉਹ। ਇਹ ਤਾਂ ਚਮਕੀਲਾ ਮੈਂ ਧਿਆਨ ਨਾਲ ਸੁਣਿਆ, ਤੂੰ ਇੱਕ ਅੱਧੇ ਨੂੰ ਰੋਵੇਂ ਊਤਿਆ ਫਿਰਦਾ ਆਵਾ ਨੀ। ਐਵੇਂ ਨਹੀਂ ਕਹੇ ਸੀ ਉਸ ਮਾਂ ਦੇ ਪੁੱਤ ਨੇ ਬੋਲ, ਤੂੰ ਇੱਕ ਅੱਧੇ ਨੂੰ ਰੋਵੇਂ ਊਤਿਆ ਫਿਰਦਾ ਆਵਾ ਨੀ। ਸੱਚੀਆਂ ਨੇ ਗੱਲਾਂ। ਤੇ ਸਿੱਧੂ ਮੂਸੇਵਾਲਾ ਕਹਿੰਦਾ ਉੱਚੀਆਂ ਨੇ ਗੱਲਾਂ। ਤੇ ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਬੱਚਿਆਂ ਵਿੱਚੋਂ, ਇਹ ਕਹਿ ਲਈਏ ਲੋਕਾਂ ਦੇ ਬੱਚਿਆਂ ਦੇ ਮੂੰਹ ਚੋਂ ਦੁੱਧ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਜ਼ਹਿਰ ਪਾਉਣਾ ਚਾਹੁੰਦੇ ਨੇ। ਇਹ ਉਹ ਲੋਕ ਨੇ। ਭਾਵੇਂ ਅਫਸਾਨਾ ਖਾਨ ਦੀ ਗੱਲ ਕਰ ਲਓ ਤੇ ਭਾਵੇਂ ਹਨੀਪ੍ਰੀਤ ਦੀ ਡਿੱਟੋ ਕਾਪੀ ਬੀਬਾ ਅਮਨਦੀਪ ਥਾਰ ਵਾਲੀ ਚਿੱਟੇ ਵਾਲੀ ਦੀ ਗੱਲ ਕਰ ਲਓ, ਹੋਰ ਵੀ ਬਹੁਤ ਨੇ। ਪਰ ਧਿਆਨ ਰੱਖਿਓ ਵੀ ਜਿੱਥੇ ਵੀ ਕਾਲੇ ਸ਼ੀਸ਼ਿਆਂ ਵਾਲੀ ਥਾਰ ਤੇ ਆਡੀ ਘੁੰਮਦੀ ਹੋਈ ਨਾ, ਕਿਤੇ ਧੋਖਾ ਨਾ ਖਾ ਜਾਓ, ਜਾਂ ਕਿਸੇ ਦੇ ਚਿੱਟੇ ਕੱਪੜੇ ਪਾਏ ਹੋਣ ਦੁੱਧ ਵਰਗੇ, ਕਿਤੇ ਸਮਝ ਨਾ ਬੈਠਿਓ ਵੀ ਅੰਦਰੋਂ ਵੀ ਚਿੱਟੇ ਹੋਣਗੇ, ਭੁਲੇਖਾ ਨਾ ਖਾ ਜਾਓ ਕਦੇ। ਕਾਲੇ ਮੈਂਡੇ ਕੱਪੜੇ, ਫਰੀਦ ਸਾਹਿਬ ਕਹਿੰਦੇ ਆ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਇਹ ਸ਼ਬਦ ਐਵੇਂ ਨਹੀਂ ਵਰਤੇ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਐਵੇਂ ਨਹੀਂ ਸ਼ਬਦ ਵਰਤੇ। ਆ ਜਿਹੜੇ ਚਿੱਟੇ ਕੱਪੜਿਆਂ ਵਾਲੇ ਨੇ ਨਾ, ਅੰਦਰੋਂ ਬਹੁਤੇ ਕਾਲੇ ਹੀ ਨੇ ਜਨਾਬ। ਧਿਆਨ ਰੱਖਿਆ ਕਰੋ ਇਹਨਾਂ ਗੱਲਾਂ ਦਾ।
ਮੈਂ ਅੱਜ ਕਈ ਇੰਟਰਵਿਊ ਦੇਖੀਆਂ ਦੇ ਸੰਬੰਧ ਵਿੱਚ। ਕੁਝ ਮੀਡੀਆ ਵਾਲੇ ਉਹ ਨੇ ਜਿਹੜੇ ਗੋਲ ਮਟੋਲ ਕਰਕੇ ਕਹਿੰਦੇ ਕੋਈ ਨਹੀਂ, ਕੀ ਹੋ ਗਿਆ, ਬੀਬੀ ਨੂੰ ਬਚਾ ਲੈਣਾ ਪੁਲਿਸ ਨੇ। ਕਿੰਨਾ ਕੁ ਬਚਾਉਣਗੇ, ਜਲੂਸ ਤਾਂ ਨਿਕਲ ਗਿਆ। ਤੇ ਕੁਝ ਕੁਝ ਉਹ ਨੇ ਜਿਹਨਾਂ ਹੁੰਦਾ ਹੁੰਦਾ ਵੀ ਸਾਡੀ ਜਿਹੜੀ ਇੰਟਰਵਿਊ ਉਹ ਵੀ ਚੱਲੇ ਮਿਲੀਅਨ ਦੇ ਵਿੱਚ, 2-4 ਲੱਖ ਬਣੇ। ਕੁਝ ਉਹ ਹੁੰਦੇ ਆ, ਕੁਝ ਕੁ ਰਾਜਨੀਤੀ ਤੌਰ ਤੇ ਵੋਟਾਂ ਵਾਲੇ ਹੁੰਦੇ ਆ ਵੀ ਇਹ ਬਾਦਲਾਂ ਦੀ ਆ, ਇਹ ਕਾਂਗਰਸ ਦੀ ਆ, ਇਹ ਫਲਾਣਿਆਂ ਦੀ ਆ, ਧਮਕਿਆਂ ਦੀ ਆ। ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਸੁਖਬੀਰ ਦਾ ਮੈਂ ਜ਼ਿਕਰ ਤਾਂ ਕੀਤਾ ਕਿਉਂਕਿ ਉਹਨਾਂ ਨੇ ਭਰਤੀ ਕੀਤੀ ਸੀ। ਜਦੋਂ ਭਰਤੀ ਕਰਦੇ ਨੇ ਫਿਰ ਅਗਲੇ ਓਨਾ ਕੰਮ ਤਾਂ ਲੈਂਦੇ ਹੀ ਹੁੰਦੇ ਆ, ਇਹ ਜ਼ਰੂਰੀ ਹੁੰਦਾ। ਪਰ ਧਿਆਨ ਰੱਖਿਓ ਆਪਣੇ ਬੱਚਿਆਂ ਤੋਂ, ਮਤਲਬ ਕਿ ਆਪਣੇ ਬੱਚਿਆਂ ਨੂੰ ਇਹਨਾਂ ਤੋਂ ਦੂਰ ਰੱਖਿਓ, ਸੁਚੇਤ ਹੋ ਜਾਓ। ਤੇ ਨਹੀਂ ਤਾਂ ਇਹ ਥਾਰਾਂ ਵਾਲੀਆਂ ਬੀਬੀਆਂ ਦੇ ਕੋਲੇ ਰਗੜਨ ਵਾਸਤੇ ਬਹੁਤ ਤੀਰ ਨੇ। ਜੇ ਅੱਖ ਮਟਕੇ ਨਾਲ ਠੀਕ ਆ ਗਿਆ ਤਾਂ ਠੀਕ ਹੈ, ਤੇ ਜੇ ਬਲੈਕਮੇਲ ਕਰ ਲਿਆ ਤਾਂ ਠੀਕ ਹੈ, ਜੇ ਕੋਈ ਚਿੱਟੇ ਵਾਲਾ ਫਸ ਗਿਆ ਤਾਂ ਠੀਕ ਹੈ। ਬਹੁਤ ਤਰੀਕੇ ਨੇ। ਪਾਵਨ ਬਾਣੀ ਤਾਂ ਚਲੋ ਮੈਂ ਕਹਿਣੀ ਨਹੀਂ, ਦਸਮ ਗ੍ਰੰਥ ਦੇ ਵਿੱਚ ਤ੍ਰਿਆ ਚਰਿੱਤਰ ਦੀ ਜਿਹੜੀ ਗੱਲ ਹੁੰਦੀ ਹੈ ਨਾ, ਉੱਥੇ 465 ਦੀ, ਪਤਾ ਨਹੀਂ 365 ਦੀ ਚਰਿੱਤਰਾਂ ਦੀ ਗੱਲ ਹੋ ਰਹੀ ਹੈ। ਤੇ ਉਹ ਹਨੀਪ੍ਰੀਤ ਤੇ ਇਹ ਜਿਹੜੀ ਬੀਬੀ ਹੈ ਥਾਰ ਵਾਲੀ ਚਿੱਟੇ ਨਾਲ ਫੜੀ ਗਈ, ਇਹਨਾਂ ਦੇ ਡਿੱਟੋ ਹੈ ਸਾਰਾ ਕੁਛ ਇਹ। ਬਸ ਇੰਨਾ ਕੁ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।